ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਮਾਡਰਨ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ 2800 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਆ ਤੇ ਮਾਡਰਨ ਲੁੱਕ ਆ, ਡਬਲ ਪੋਰਸ਼ਨ ਕੋਠੀ ਹੈਗੀ। ਜਿਹੜੇ ਭਰਾਵਾਂ ਨੂੰ ਡਬਲ ਪੋਰਸ਼ਨ ਕੋਠੀਆਂ ਪਸੰਦ ਨੇ, ਉਹਨਾਂ ਵਾਸਤੇ ਬਹੁਤ ਵਧੀਆ ਪਲਾਨ ਬਣਿਆ ਹੋਇਆ ਹੈ। ਅੰਦਰ ਦੀ ਸਾਰੀ ਵੀਡੀਓ ਦਿਖਾਵਾਂਗੇ ਤੁਹਾਨੂੰ ਆਪਾਂ, ਕੀ ਕੀ ਅੰਦਰ ਕਿਹੜੇ ਕਿਹੜੇ ਰੂਮ ਬਣੇ ਹੋਏ ਨੇ ਤੇ ਕਿੱਥੇ ਕਿੱਥੇ ਵਾਸ਼ਰੂਮ ਵਗੈਰਾ ਅਟੈਚ ਹੈ, ਤੇ ਬਹੁਤ ਸੋਹਣਾ ਨਕਸ਼ਾ ਬਣਿਆ ਹੋਇਆ ਹੈ। ਸੋ ਇਹ 1.75 ਕਨਾਲਾਂ ਦੀ ਜੋ ਬਾਉਂਡਰੀ ਵਾਲ ਹੈ, ਬਾਈ ਨੇ ਜਗ੍ਹਾ ਬਗਲੀ ਹੋਈ ਹੈ ਜੋ ਖਾਲੀ, ਤੇ 45 ਬਾਈ 41 ਸਕੁਅਰ ਫੁੱਟ ਦਾ ਇਹ ਚੌਰਸ, ਮਤਲਬ ਕਿ ਜਿਹੜੀ ਆਪਣੀ ਕਵਰਡ ਏਰੀਆ ਆ ਗਿਆ 45 ਬਾਈ 41 ਸਕੁਅਰ ਫੁੱਟ, ਜੋ ਕਿ 18 1850 ਸਕੁਅਰ ਫੁੱਟ ਬਣ ਜਾਂਦਾ ਹੈ ਨੀਚੇ ਨੀਚੇ। ਵੀ ਫਸਟ ਫਲੋਰ ਦੇ ਉੱਪਰ ਬਣਿਆ ਹੋਇਆ 1000 ਸਕੁਅਰ ਫੁੱਟ, ਟੋਟਲ 2800 ਸਕੁਅਰ ਫੁੱਟ ਏਰੀਆ ਇਹ। ਨੀਚੇ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ 1800 ਸਕੁਅਰ ਫੁੱਟ, 1000 ਸਕੁਅਰ ਫੁੱਟ ਉੱਪਰ, ਟੋਟਲ 2800 ਸਕੁਅਰ ਫੁੱਟ। ਤੇ ਫਸਟ ਤੇ ਪੋਰਚ ਆ ਜਾਂਦਾ, ਜੋ ਕਿ ਤੁਸੀਂ ਦੇਖ ਰਹੇ ਹੋ ਸਾਰਾ ਗ੍ਰੇਨਾਈਟ ਲਾਇਆ ਹੋਇਆ ਬਾਈ ਨੇ ਪੋਰਚ ਦੇ ਵਿੱਚ ਤੇ ਸਾਈਡ ਦੇ ਉੱਪਰ, ਕੋਠੀ ਦੇ ਸਾਈਡ ਸਾਈਡ ਦੇ ਉੱਪਰ ਤੇ ਪੋਰਚ ਦੇ ਵਿੱਚ ਗ੍ਰੇਨਾਈਟ, ਜੋ ਕਿ ਅੰਦਰ ਜੋ ਕੋਠੀ ਦੇ ਵਿੱਚ ਟਾਈਲ ਲੱਗੀ ਹੋਈ ਹੈਗੀ। ਸਾਰਾ ਆਪਾਂ ਤੁਹਾਨੂੰ ਨਕਸ਼ਾ ਦਿਖਾਵਾਂਗੇ। ਬਾਈ ਇਧਰੋਂ ਵੀ ਦਿਖਾ ਦਿਓ। ਇਹ ਕਾਫੀ ਖਾਲੀ ਜਗ੍ਹਾ ਛੱਡੀ ਹੋਈ ਆ ਬਾਈ ਨੇ, ਜੋ ਕਿ ਬੈਕ ਸਾਈਡ ਤੇ ਇਹਨਾਂ ਨੇ ਬਰਾਂਡੇ ਪਾਉਣੇ ਨੇਗੇ ਸੰਦਾਂ ਵਾਸਤੇ ਜਾਂ ਕੋਈ ਮੱਝ ਵਗੈਰਾ ਰੱਖਣੀ ਹੁੰਦੀ ਆ ਪਸ਼ੂਆਂ ਵਾਸਤੇ ਕੋਈ ਵੀ। ਕਾਫੀ ਇਹਨਾਂ ਨੇ ਜਗ੍ਹਾ ਛੱਡੀ ਹੈ ਤਾਂ ਕਿ ਬਰਾਂਡੇ ਦੀ ਜਗ੍ਹਾ ਬਣ ਜੇ, ਬਰਾਂਡਾ ਪੈ ਜੇ, ਵਧੀਆ ਬਰਾਂਡੇ ਦੀ ਜਗ੍ਹਾ ਹੈਗੀ ਹੈਗੀ। ਬਾਈ ਬੈਕ ਸਾਈਡ ਤੋਂ ਉੱਪਰੋਂ ਐਲੀਵੇਸ਼ਨ ਦਿਖਾ ਦਿਓ। ਸੋ ਉੱਪਰੋਂ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਬਹੁਤ ਸੋਹਣਾ ਪਲਾਨ ਬਣਿਆ ਹੋਇਆ ਹੈਗਾ, ਜੋ ਕਿ ਨੀਚੇ ਦੋ ਬੈੱਡਰੂਮ, ਡਰਾਇੰਗ ਰੂਮ ਤੇ ਸਟੋਰ ਅਲੱਗ ਤੋਂ ਹੈਗਾ ਦਿੱਤਾ ਹੋਇਆ ਤੇ ਵਾਸ਼ਰੂਮ ਅਟੈਚ ਹੈਗਾ, ਸਾਰਾ ਤੁਹਾਨੂੰ ਦਿਖਾਉਣਾ ਆਪਾਂ। ਸੋ ਬੈਕ ਸਾਈਡ ਤੇ ਵੀ, ਸਾਈਡ ਤੇ ਵੀ ਸਾਰੇ ਦੇਖ ਰਹੇ ਹੋ ਤੁਸੀਂ, ਜੋ ਕਿ ਪੱਥਰ ਯੂਜ਼ ਕੀਤਾ ਗਿਆ ਤਾਂ ਕਿ ਸਲਾਬ ਵਗੈਰਾ ਜਾਂ ਸੇਗਲ ਵਗੈਰਾ ਨਾ ਜਾਵੇ। ਵਧੀਆ ਪ੍ਰਬੰਧ ਕੀਤਾ ਹੋਇਆ, ਪੂਰਾ ਸਖਤਾਈ ਨਾਲ ਕੋਠੀ ਬਣਾਈ ਹੋਈ ਹੈਗੀ। ਚਾਰੇ ਸਾਈਡਾਂ ਤੋਂ ਕਵਰ ਕੀਤੀ ਹੋਈ ਆ ਤਾਂ ਕਿ ਪਾਣੀ ਵਗੈਰਾ ਲਵੇ ਨਾ ਲੱਗੇ ਕੰਧਾਂ ਦੇ। ਸੋ ਇਹ ਪੋਰਚ ਦੇ ਵਿੱਚ ਐਂਟਰੀ ਨਹੀਂ ਦਿੱਤੀ ਗਈ, ਪੋਰਚ ਸਿਰਫ ਗੱਡੀ ਵਾਸਤੇ ਬਣਾਇਆ ਹੋਇਆ ਹੈ। ਪੋਰਚ ਦੇ ਵਿੱਚੋਂ ਕੋਈ ਬਾਰ ਨਹੀਂ ਰੱਖਿਆ ਗਿਆ। ਸਾਹਮਣੇ ਇੱਕ ਵਿੰਡੋ ਦੇਖ ਰਹੇ ਹੋ ਜਦੋਂ ਤੁਸੀਂ, ਇੱਥੇ ਕਿਚਨ ਰੱਖਿਆ ਹੋਇਆ ਤਾਂ ਕਿ ਇੱਥੋਂ ਆਪਣੀ ਨਿਗਾਹ ਵੱਜਦੀ ਰਹੇ ਗੇਟ ਦੇ ਉੱਪਰ ਸਾਹਮਣੇ, ਜੋ ਪਤਾ ਲੱਗਦਾ ਰਹਿੰਦਾ ਕੋਈ ਆਉਂਦਾ ਜਾਂਦਾ। ਸੋ ਆਜੋ ਆਪਾਂ ਐਂਟਰ ਹੁੰਨੇ ਆ ਮੇਨ ਐਂਟਰੀ ਤੋਂ। ਇਹ ਮੇਨ ਐਂਟਰੀ ਆ ਗਈ ਆ, ਐਂਟਰੈਂਸ ਦੇਖ ਰਹੇ ਹੋ ਤੁਸੀਂ। ਅੰਦਰ ਵਾਈਟ ਟਾਇਲ ਲਾਈ ਹੋਈ ਹੈਗੀ। ਸਾਰੀ ਕੋਠੀ ਦੇ ਵਿੱਚ ਇੱਕੋ ਹੀ ਕਲਰ ਦੀ ਵਾਈਟ ਟਾਇਲ ਲੱਗੀ ਹੋਈ ਹੈਗੀ, ਇੱਕੋ ਹੀ ਡਿਜ਼ਾਈਨ ਦੀ। ਸੋ ਇਹ ਮੇਨ ਐਂਟਰੈਂਸ ਦੇ ਦੇਖ ਰਹੇ ਹੋ ਤੁਸੀਂ, ਇੱਧਰਲੇ ਪਾਸੇ ਤੇ ਡਰਾਇੰਗ ਰੂਮ ਆ ਜਾਂਦਾ, ਜੋ ਕਿ ਲੈਫਟ ਸਾਈਡ ਤੇ ਆ ਵੇਖੋ, ਕਾਫੀ ਖੁੱਲ੍ਹਾ ਡਰਾਇੰਗ ਰੂਮ ਬਣਿਆ ਹੋਇਆ ਵਧੀਆ, ਤੇ ਸਾਹਮਣੇ ਵੱਡੀ ਵਿੰਡੋ ਆ ਤੇ ਕਾਫੀ ਚਾਨਣ ਪੈਂਦਾ ਕੋਠੀ ਦੇ ਵਿੱਚ। ਕੋਈ ਲਾਈਟ ਨਹੀਂ ਵਰਤ ਰਹੇ, ਕੋਈ ਲਾਈਟ ਨਹੀਂ ਲੱਗੀ ਹੋਈ, ਸਾਰੀ ਕੋਠੀ ਦੇ ਵਿੱਚ ਪੂਰਾ ਚਾਨਣ ਪੈ ਰਿਹਾ ਹੈ। ਬਹੁਤ ਜ਼ਿਆਦਾ ਵੈਂਟੀਲੇਸ਼ਨ ਦਾ ਧਿਆਨ ਰੱਖਿਆ ਗਿਆ ਕੋਠੀ ਦੇ ਵਿੱਚ। ਸੋ ਇਹਦੀਆਂ ਡਰਾਇੰਗ ਰੂਮ ਦੀਆਂ ਦੋ ਐਂਟਰੀਆਂ ਆ ਚੁੱਕੀਆਂ, ਜੋ ਕਿ ਇੱਕ ਵੱਡੀ ਐਂਟਰੀ ਹੈਗੀ ਲੋਬੀ ਦੇ ਵਿੱਚ, ਤੇ ਇੱਧਰ ਸਾਈਡ ਤੇ ਜੋ ਵੇਖ ਰਹੇ ਹੋ ਤੁਸੀਂ ਛੋਟੀ ਐਂਟਰੀ ਦਿੱਤੀ ਹੋਈ ਆ ਤਾਂ ਕਿ ਮਹਿਮਾਨ ਵਗੈਰਾ ਆਉਂਦਾ ਸਿੱਧਾ ਆਪਣਾ ਲੋਬੀ ਦੇ ਵਿੱਚ ਵੀ ਨਾ ਜਾਣਾ ਪਵੇ, ਸਿੱਧਾ ਆਪਣੇ ਡਰਾਇੰਗ ਰੂਮ ਦੇ ਵਿੱਚ ਸਿਟਿੰਗ ਹੋ ਸਕਦੀ ਹੈ, ਬੈਠ ਸਕਦੇ ਆ। ਤੇ ਜੇਕਰ ਆਪਣਾ ਕੋਈ ਆਮ ਆਪਣਾ ਘਰ ਦਾ ਬੰਦਾ ਤਾਂ ਉਹ ਇੱਧਰ ਐਂਟਰ ਹੋ ਸਕਦਾ। ਇੱਥੇ ਪਰਦੇ ਵਗੈਰਾ ਪੈ ਜਾਂਦੇ ਨੇ ਜੋ ਕਿ। ਤੇ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਜੋ ਤੁਸੀਂ ਵੇਖ ਰਹੇ ਹੋ ਕਿਚਨ ਆ ਜਾਂਦਾ ਇੱਧਰ ਲੈਫਟ ਸਾਈਡ ਤੇ।
ਤੇ ਕਿਚਨ ਦੀ ਜਗ੍ਹਾ ਵੀ ਕਾਫੀ ਖੁੱਲ੍ਹੀ ਬਣੀ ਹੋਈ ਹੈਗੀ। ਸੋ ਇੰਟੀਰੀਅਰ ਦਾ ਕੰਮ ਰਹਿੰਦਾ, ਜੋੜੀਆਂ ਜੋੜੀਆਂ ਲੱਗੀਆਂ, ਹਜੇ ਇੰਟੀਰੀਅਰ ਦਾ ਕੰਮ ਚੱਲ ਰਿਹਾ ਹੈ, ਲੱਕੜ ਦਾ ਕੰਮ, ਜੋ ਕਿ ਇੱਥੇ ਬਾਕਸ ਵਗੈਰਾ ਲਗਾਉਣੇ ਨੇਗੇ, ਉਹ ਕੱਪਬੋਰਡ ਵਗੈਰਾ ਲਗਾਉਣੇ ਨੇ ਜੋ ਕਿ ਰਸੋਈ ਦੇ ਵਿੱਚ, ਤੇ ਨੀਚੇ ਸੈਲਫ ਦੇ ਸਾਰੀ ਭਰਨ ਵਾਲੀ ਪਈ ਹੈ। ਕਾਫੀ ਕੰਮ ਰਹਿੰਦਾ ਕੋਠੀ ਦਾ, ਪਰ ਇੱਕ ਵਾਰ ਤੁਹਾਨੂੰ ਆਪਾਂ ਜਸਟ ਪਲਾਨ ਦਿਖਾ ਦਿਆਂਗੇ, ਜੋ ਕਿ ਬਹੁਤ ਵਧੀਆ ਬਣਿਆ ਹੋਇਆ ਹੈਗਾ। ਜੇਕਰ ਤੁਸੀਂ ਵੀ ਇਦਾਂ ਦੀ 3000 ਸਕੁਅਰ ਫੁੱਟ ਦੇ ਨੇੜੇ ਕੋਠੀ ਬਣਾਉਣੀ ਆ ਤਾਂ ਬਹੁਤ ਵਧੀਆ ਪਲਾਨ ਹੈ ਇਸ ਕੋਠੀ ਦਾ। ਆ ਵੇਖ ਸਕਦੇ ਹੋ ਤੁਸੀਂ। ਤੇ ਇੱਧਰ ਰਾਈਟ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ, ਜੋ ਕਿ ਮੇਨ ਐਂਟਰੈਂਸ ਦੇ ਰਾਈਟ ਸਾਈਡ ਤੇ। ਆ ਵੇਖੋ, 12 ਬਾਈ 13 ਸਕੁਅਰ ਫੁੱਟ ਦੇ ਇਹ ਬੈੱਡਰੂਮ ਨੇਗੇ ਤੇ ਇਸ ਦੇ ਵਿੱਚ ਵੀ ਵੱਡੀ ਵਿੰਡੋ ਲੱਗੀ ਹੋਈ ਹੈ ਸਾਹਮਣੇ, ਜੋ ਕਿ ਉੱਪਰ ਦੇਖ ਰਹੇ ਹੋ ਤੁਸੀਂ ਪੀਓਪੀ ਕੰਪਲੀਟ ਹੈ ਸਾਰੇ ਰੂਮਾਂ ਦੇ ਵਿੱਚ। ਡਿਜ਼ਾਈਨਿੰਗ ਵੱਖੋ ਵੱਖਰੀ ਆ ਹਰ ਇੱਕ ਰੂਮ ਦੇ ਵਿੱਚ, ਪਰ ਪੀਓਪੀ ਫਿਨਿਸ਼ ਹੈ, ਜੋ ਕਿ ਬਾਈ ਨੇ ਦੱਸਿਆ ਇਸ ਕੋਠੀ ਦੇ ਵਿੱਚ 2800 ਸਕੁਅਰ ਫੁੱਟ ਦੇ ਏਰੀਏ ਦੇ ਵਿੱਚ ਵਾਲ ਪੁੱਟੀ ਕਰਨ ਦੇ ਉੱਪਰ ਉੱਪਰ 50 ਤੇ 60 ਦੇ 60,000 ਦੇ ਵਿੱਚ ਵਿੱਚ ਖਰਚਾ ਆਇਆ। ਲੇਬਰ ਮਿਸਤਰੀਆਂ ਦੀ ਇੱਕ ਤੇ ਇੱਕ ਇਹ ਮਟੀਰੀਅਲ ਸੀ ਜਿਹੜਾ, ਇਹ ਵੀ ਉਹ ਆਪਣਾ ਲੈ ਕੇ ਆਏ ਸੀਗੇ। 50-60 ਹਜ਼ਾਰ ਦਾ ਖਰਚਾ ਆਇਆ ਤੇ ਪੀਓਪੀ ਦਾ। ਸੋ ਆਪਾਂ ਨੂੰ ਆਈਡੀਆ ਹੋ ਜਾਂਦਾ ਹੁੰਦਾ ਜੇਕਰ ਆਪਾਂ ਵੀ ਇਦਾਂ ਦਾ ਕੋਈ ਕੰਮ ਕਰਾਉਣੇ ਹੁੰਦੇ ਆ ਕਿ ਇੰਨੇ ਕੁ ਏਰੀਏ ਦੀ ਕੋਠੀ ਦੇ ਵਿੱਚ ਕਿੰਨਾ ਕੁ ਖਰਚਾ ਆ ਸਕਦਾ ਹੁੰਦਾ, ਜੋ ਕਿ ਪੀਓਪੀ ਦਾ ਤੁਸੀਂ ਦੇਖ ਰਹੇ ਹੋ 50 ਤੋਂ 60 ਹਜ਼ਾਰ ਦਾ ਖਰਚਾ ਆਇਆ ਇਹਦੇ ਉੱਪਰ, ਵਿੱਚ ਵਿਦ ਮਟੀਰੀਅਲ ਉਹਨਾਂ ਦਾ ਸੀਗਾ ਤੇ ਵਿੱਚ ਲੇਬਰ। ਤੇ ਇੱਧਰ ਤੁਸੀਂ ਵੇਖ ਰਹੇ ਹੋਗੇ ਵਾਸ਼ਰੂਮ ਅਟੈਚ ਨੇਗੇ, ਜੋ ਕਿ ਲੋਬੀ ਨਾਲ, ਕਿਸੇ ਵੀ ਬੈੱਡਰੂਮ ਦੇ ਨਾਲ ਅਟੈਚ ਨਹੀਂ ਕਿਤੇ ਇੱਥੇ ਸੀਟ ਲੱਗਣੀ ਹੈਗੀ, ਜੋ ਕਿ ਵੇਖ ਰਹੇ ਹੋ ਤੁਸੀਂ ਪਲੱਸ। ਤੇ ਇੱਧਰ ਵਾਸ਼ਰੂਮ ਬਣਾਇਆ ਹੋਇਆ ਹੈਗਾ, ਆ ਵੇਖੋ। ਤੇ ਵਾਸ਼ਰੂਮ ਦੇ ਵਿੱਚ ਬਾਈ ਟਾਇਲ ਦੇਖੋ, ਬਹੁਤ ਸੋਹਣੀ ਟਾਇਲ ਲੱਗੀ ਹੋਈ ਹੈਗੀ ਤੇ ਇੱਧਰ ਵੀ ਉੱਪਰ ਤੱਕ ਟਾਇਲ ਚੜ੍ਹੀ ਹੋਈ ਹੈ ਸਾਰੀ ਕੰਧ ਦੇ ਉੱਪਰ। ਸੋ ਸਲਾਬ ਵਗੈਰਾ ਤੋਂ ਬਹੁਤ ਜ਼ਿਆਦਾ ਬਚਤ ਹੁੰਦੀ ਹੈ ਇਹ ਚੀਜ਼ਾਂ ਨਾਲ ਦੋਸਤੋ। ਸੋ ਇੱਧਰ ਬੈਕ ਸਾਈਡ ਤੇ ਸਟੋਰ ਆ ਜਾਂਦਾ, ਕਿਉਂਕਿ ਬਾਈ ਆ ਵੀ ਦਿਖਾ ਦਿਓ। ਇਹ ਸਟੋਰ ਦੇ ਵਿੱਚ ਸੈਲਫ ਵਗੈਰਾ ਪਾਈ ਹੋਈ ਹੈ, ਜੋ ਕਿ ਕਾਫੀ ਸਮਾਨ ਉੱਪਰ ਵੀ ਟਿਕਣਾ ਹੈ ਤੇ ਇਹਨੂੰ ਕਵਰ ਹੋਣਾ। ਬਿਲਕੁਲ ਵੀ ਆਪਣਾ ਕੋਈ ਕੀਮਤੀ ਸਮਾਨ ਹੁੰਦਾ, ਉੱਪਰ ਰੱਖ ਕੇ ਆਪਾਂ ਲੌਕ ਵਗੈਰਾ ਲਗਾ ਸਕਦੇ ਹੁੰਦੇ ਆ। ਸੋ ਇੱਧਰ ਲੋਬੀ ਦੇ ਵਿੱਚ, ਜੋ ਕਿ ਇੱਧਰ ਲੈਫਟ ਸਾਈਡ ਤੇ ਕਿਚਨ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਜਾਂਦਾ। ਸੋ ਦੋ ਬੈੱਡਰੂਮ ਬਣੇ ਹੋਏ ਨੇ ਇਸ ਕੋਠੀ ਦੇ ਵਿੱਚ, ਨੀਚੇ ਕਿਚਨ, ਡਰਾਇੰਗ ਰੂਮ ਤੇ ਇੱਕ ਮੇਨ ਐਂਟਰੈਂਸ ਦੀ ਜੋ ਕਿ ਐਂਟਰੀ ਆ ਉਹ ਅਲੱਗ ਤੋਂ ਰੱਖੀ ਗਈ ਹੈਗੀ। ਆ ਵੇਖ ਸਕਦੇ ਹੋ ਤੁਸੀਂ, ਇੱਕ ਬੈੱਡਰੂਮ ਉਰੇ ਬਣਿਆ ਹੋਇਆ ਹੈਗਾ ਤੇ ਇਹ 12 ਬਾਏ 12 ਸਕੁਅਰ ਫੁੱਟ ਦਾ ਬੈੱਡਰੂਮ ਹੈਗਾ। ਸੋ ਇਹ ਮੇਨ ਵਿੰਡੋ, ਵੱਡੀ ਵਿੰਡੋ ਲੱਗੀ ਹੋਈ ਹੈ ਇਸ ਦੇ ਵਿੱਚ ਵੀ, ਜੋ ਕਿ ਆਪਾਂ ਨੂੰ ਥੋੜਾ ਪਤਾ ਵੀ ਲੱਗਦਾ ਰਹਿੰਦਾ ਕੋਈ ਵਿਹੜੇ ਦੇ ਵਿੱਚ ਤੇ ਚਾਨਣ ਵੀ ਰਹਿੰਦਾ। ਇੱਕ ਟਾਈਮ ਆਪਾਂ ਵਿੰਡੋ ਖੋਲ੍ਹ ਵੀ ਸਕਦੇ ਹੁੰਦੇ ਆ। ਸੋ ਕ੍ਰੋਸਿੰਗ ਹੁੰਦੀ ਹੈਗੀ ਜੋ ਕਿ ਹਵਾ ਦੀ। ਆ ਵੇਖ ਸਕਦੇ ਤੁਸੀਂ, ਬੈਕ ਸਾਈਡ ਤੇ ਵੀ ਬਾਈ ਹੋਰਾਂ ਨੇ ਬਾਰ ਰੱਖਿਆ ਹੋਇਆ ਕੋਠੀ ਦੇ ਵਿੱਚ ਤੇ ਇੱਕ ਬਾਰ ਸਾਹਮਣੇ ਹੈਗਾ। ਸੋ ਹਵਾ ਦੀ ਇਸ ਕ੍ਰੋਸਿੰਗ ਨਾਲ ਕਾਫੀ ਕੋਠੀ ਵਿੱਚੋਂ ਠੰਡੀ ਰਹਿੰਦੀ ਹੈ, ਬਿਲਕੁਲ ਵੀ ਪੜਦਾ ਨਹੀਂ ਬਣਦੀ, ਗਰਮੈਸ਼ ਨਹੀਂ ਬਣਦੀ। ਬੈਕ ਸਾਈਡ ਤੇ ਦਿਖਾ ਦਿਓ ਬਾਈ, ਉਧਰੋਂ ਦੀ ਵੈਸੇ ਆਪਾਂ ਦਿਖਾਤੀ ਸੀ ਇੱਕ ਵਾਰ, ਜਗ੍ਹਾ ਕਾਫੀ ਛੱਡੀ ਹੋਈ ਹੈਗੀ। ਸੋ ਇਧਰੋਂ ਇਹਨਾਂ ਨੇ ਇੱਥੇ ਵੀ ਇੱਕ ਛੋਟਾ ਬਾਰ ਰੱਖਿਆ ਹੋਇਆ ਜੋ ਕਿ ਪੌੜੀਆਂ ਦੇ ਨੀਚੇ। ਸੋ ਇਹ ਵੇਖ ਰਹੇ ਹੋ ਤੁਸੀਂ ਜੋ ਕਿ ਗ੍ਰੇਨਾਈਟ ਇੱਥੇ ਲਾਇਆ ਹੋਇਆ, ਜੋ ਕਿ ਬਾਹਰ ਗ੍ਰੇਨਾਈਟ ਆਪਾਂ ਦਿਖਾਇਆ ਸੀ ਪੋਰਚ ਦੇ ਵਿੱਚ ਤੇ ਆਊਟ ਸਾਈਡ ਤੇ ਕੋਠੀ ਦੇ ਸਾਈਡ ਸਾਈਡ ਤੇ ਲੱਗਿਆ ਹੋਇਆ, ਉਸੇ ਨਾਲ ਦਾ ਇੱਥੇ ਲੱਗਿਆ ਹੋਇਆ ਪੌੜੀ ਦੇ ਵਿੱਚ ਯੂਜ਼ ਕੀਤਾ ਗਿਆ। ਤੇ ਡਿਊਪਲੈਕਸ ਕੋਠੀ ਹੈਗੀ ਇਹ, ਕਾਫੀ ਖੁੱਲ੍ਹੀ ਕੋਠੀ ਹੈ, ਵਧੀਆ ਹਵਾਦਾਰ।
ਤੇ ਇੱਥੇ ਗ੍ਰਿਲ ਲੱਗਣੀ ਹੈਗੀ, ਕੰਮ ਕਾਫੀ ਰਹਿੰਦਾ ਹੈਗਾ। ਸੋ ਇੱਧਰ ਤੁਸੀਂ ਵੇਖ ਸਕਦੇ ਹੋਗੇ, ਛੋਟਾ ਇੱਕ ਕਿਚਨ ਟਾਈਪ ਬਣਾਇਆ ਹੋਇਆ, ਜੋ ਕਿ ਆਪਾਂ ਆਮ ਤੌਰ ਤੇ ਥੋੜਾ ਘਣਾ ਆਪਾਂ ਚਾਹ ਪਾਣੀ ਬਣਾਉਣਾ ਹੈ ਮਾੜਾ ਮੋਟਾ, ਉਹਦੇ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ। ਇੱਥੇ ਥੋੜੇ ਬਹੁਤੇ ਡੱਬੇ ਰੱਖ ਸਕਦੇ ਹਾਂ, ਇੱਕ ਸਿਲੰਡਰ ਵੀ ਆਪਾਂ ਐਕਸਟਰਾ ਰੱਖ ਸਕਦੇ ਹਾਂ ਉਰੇ। ਤੇ ਇੱਥੇ ਭਾਂਡੇ ਧੋਣ ਵਾਸਤੇ ਵਾਸ਼ ਬੇਸਿਨ ਲੱਗਿਆ ਹੋਇਆ ਹੈਗਾ। ਸੋ ਇੱਥੇ ਬਾਕਸ ਬਣ ਜਾਣੇ ਨੇਗੇ, ਜੋ ਕਪਬੋਰਡ ਵਗੈਰਾ। ਵਧੀਆ ਚੀਜ਼ ਹੈ। ਉੱਪਰ ਇਹ ਇੱਕ ਰਸੋਈ ਦਾ ਕੰਮ ਹੀ ਦੇਣੀ ਹੈ ਇਹ ਜਗ੍ਹਾ ਨੇ, ਜੋ ਉਹ ਵੈਸੇ ਵੀ ਇਹ ਵੇਸਟ ਸੀਗੀ ਜਗ੍ਹਾ, ਕੋਈ ਇੱਥੇ ਮੰਜਾ ਵੀ ਨਹੀਂ ਡਹਿੰਦਾ ਸੀ, ਕੋਈ ਕੁਰਸੀ ਵੀ ਨਹੀਂ ਡਹਿੰਦੀ ਸੀ, ਪਰ ਇਸ ਤੋਂ ਕੰਮ ਲਿਆ ਗਿਆ ਹੈ। ਵਧੀਆ ਕੰਮ ਕੀਤਾ ਹੋਇਆ ਬਾਈ ਆਰਕੀਟੈਕਟ ਨੇ, ਜਿਨ੍ਹਾਂ ਨੇ ਇਹ ਮਤਲਬ ਡਿਜ਼ਾਈਨ ਕੀਤੀ ਹੈ ਕੋਠੀ। ਸੋ ਉੱਪਰ ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਇੱਧਰ ਆ ਗਿਆ। ਇਹ ਬੈੱਡਰੂਮ ਦਿਖਾ ਦਿਓ ਬਾਈ। ਇਹ 10 ਬਾਏ 11 ਸਕੁਅਰ ਫੁੱਟ ਦਾ ਬੈੱਡਰੂਮ ਹੈਗਾ, ਜੋ ਕਿ ਵਧੀਆ ਛੋਟਾ ਜਿਹਾ, ਤੇ ਇੱਕ ਸਿੰਗਲ ਬੈੱਡ ਲੱਗ ਜਾਣਾ। ਉਸ ਦੇ ਨਾਲ ਸੋਫਾ ਵਗੈਰਾ ਤਾਂ ਨਹੀਂ ਲੱਗ ਸਕਦਾ, ਛੋਟਾ ਸਾਈਜ਼ ਹੈ। ਵੈਸੇ ਵਧੀਆ ਕੂਲਿੰਗ ਵਗੈਰਾ ਜ਼ਿਆਦਾ ਹੁੰਦੀ ਹੈ, ਛੋਟੇ ਮਤਲਬ ਰੂਮ ਦੇ ਵਿੱਚ ਜ਼ਿਆਦਾ ਫੈਸਿਲਿਟੀ ਬਣ ਜਾਂਦੀ ਹੁੰਦੀ ਆ। ਤੇ ਇੱਧਰ ਬਈ ਆਊਟਡੋਰ ਆ ਜਾਓ। ਬਾਲਕੋਨੀ ਦੇ ਵਿੱਚ ਆਪਾਂ ਆ ਚੁੱਕੇ ਹਾਂ ਦੋਸਤੋ। ਸੋ ਉੱਪਰ ਇਹ ਦੇਖ ਸਕਦੇ ਹੋ ਤੁਸੀਂ, ਵਾਈਟ ਟਾਈਲ ਲਗਾਈ ਹੋਈ ਹੈਗੀ। ਤੇ ਇਧਰੋਂ ਦਿਖਾ ਦਿਓ ਬਈ ਬਾਲਕੋਨੀ ਦਾ ਉੱਪਰ। ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂ ਆਪਾਂ ਦੋਸਤੋ। ਫਸਟ ਫਲੋਰ ਦੇ ਵਿੱਚੋਂ ਇਧਰੋਂ ਦਿਖਾ ਦਿਓ ਬਈ ਐਲੀਵੇਸ਼ਨ, ਬਹੁਤ ਸੋਹਣਾ ਐਲੀਵੇਸ਼ਨ ਬਣਿਆ ਹੋਇਆ ਹੈਗਾ। ਤੇ ਉੱਪਰ ਲੋਹੇ ਦੀ ਗ੍ਰਿਲ ਲੱਗੀ ਹੋਈ ਹੈ, ਜੋ ਕਿ ਇੱਕ ਵਾਰ ਪ੍ਰਾਈਮਰ ਵੱਜਿਆ ਹੋਇਆ, ਪੇਂਟ ਵਗੈਰਾ ਦਾ ਕੰਮ ਰਹਿੰਦਾ ਹਜੇ। ਕੋਠੀ ਨੂੰ ਪੇਂਟ ਵੀ ਹੋਣਾ, ਕਲਰ ਵੀ ਹੋਣਾ, ਕਾਫੀ ਕੰਮ ਰਹਿੰਦਾ। ਸੋ ਆਪਾਂ ਤੁਹਾਨੂੰ ਪੇਂਟ ਹੋਣ ਤੋਂ ਬਾਅਦ ਕਿੱਦਾਂ ਦੀ ਲੁੱਕ ਆਉਂਦੀ ਹੈ ਸਾਹਮਣੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬਾਅਦ ਦੇ ਵਿੱਚ। ਸੋ ਇੱਥੇ ਵੀ ਆ ਵੇਖ ਸਕਦੇ ਤੁਸੀਂ, ਗ੍ਰਿਲ ਵਗੈਰਾ ਰਹਿੰਦੀ ਹੈ। ਸੋ ਇੱਥੇ ਗਲਾਸ ਫਿਕਸ ਹੋਣਾ ਜਾਂ ਗ੍ਰਿਲ ਫਿਕਸ ਹੋਣੀ ਆ, ਉਹ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣੀ ਆ ਦੋਸਤੋ। ਸੋ ਆਹ ਸਾਈਡ ਵੀ ਰਹਿੰਦੀ ਹੈ, ਕਾਫੀ ਕੰਮ ਰਹਿੰਦਾ ਹੈ ਜੀ ਕੋਠੀ ਦਾ। ਇੱਥੇ ਵੀ ਗ੍ਰਿਲ ਫਿਕਸ ਹੋਣੀ ਹੈਗੀ। ਸੋ ਜਿੰਨਾ ਕੰਮ ਹੋ ਚੁੱਕਿਆ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਸੋ ਇਹ ਕੋਠੀ 2800 ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਹੈਗੀ ਤੇ ਮਾਡਰਨ ਲੁੱਕ ਦੀ ਕੋਠੀ ਆ, ਬਹੁਤ ਸੋਹਣੀ ਕੋਠੀ ਹੈਗੀ। ਸੋ ਇਹ ਪੂਜਾ ਰੂਮ ਆ ਜਾਂਦਾ ਜੋ ਤੁਸੀਂ ਵੇਖ ਰਹੇ ਹੋ। ਇਹ ਉੱਪਰ ਬਣਾਉਣ ਦੀ ਇੱਕ ਖਾਸ ਵਜ੍ਹਾ ਹੈਗੀ, ਤਾਂ ਕਿ ਨੀਚੇ ਆਪਾਂ ਬੈਠੇ ਰਹਿਣੇ ਆ, ਜੂਠੇ ਮਿੱਠੇ ਹੱਥ ਲੱਗਦੇ ਰਹਿੰਦੇ ਆ। ਸੋ ਸਾਇਲੈਂਟ ਮਾਹੌਲ ਦੀ ਵੀ ਜ਼ਰੂਰਤ ਸੀਗੀ। ਦੋ ਤਿੰਨ ਚੀਜ਼ਾਂ ਨੂੰ ਦੇਖਦੇ ਹੋਏ ਬਾਈ ਹੋਰਾਂ ਨੇ ਉੱਪਰ ਬਣਵਾਇਆ ਹੈਗਾ, ਜੋ ਕਿ ਪੂਜਾ ਰੂਮ ਹੈ, ਤਾਂ ਕਿ ਕਿਸੇ ਨੇ ਪਾਠ ਵਗੈਰਾ ਕਰਨਾ ਹੈ ਜਾਂ ਧੂਪ ਬੱਤੀ ਲਾਉਣੀ ਆ, ਉੱਪਰ ਹੋਵੇ। ਨੀਚੇ ਸ਼ੋਰ ਸ਼ਰਾਬਾ ਹੁੰਦਾ, ਸੋ ਬੱਚੇ ਵਗੈਰਾ ਹੁੰਦੇ ਨੇਗੇ, ਜੂਠੇ ਮਿੱਠੇ ਹੱਥ ਲੱਗ ਜਾਂਦੇ ਕਈ ਵਾਰ। ਇਹ ਅਲੱਗ ਹੀ ਬਣਾਤਾ, ਵਧੀਆ ਚੀਜ਼ ਹੈ, ਉੱਪਰ ਲਿਆਂਦਾ ਬਾਈ ਹੋਰਾਂ ਨੇ ਫਸਟ ਫਲੋਰ ਦੇ ਉੱਪਰ। ਸੋ ਇੱਧਰ ਬੈੱਡਰੂਮ ਆ ਜਾਂਦਾ ਜੋ ਕਿ ਦੂਸਰਾ। ਇਹ ਫਸਟ ਫਲੋਰ ਦੇ ਉੱਪਰ ਵੀ ਦੋ ਬੈੱਡਰੂਮ ਬਣੇ ਹੋਏ ਨੇਗੇ। ਸਾਹਮਣੇ ਜੋ ਵਿੰਡੋ ਦੇਖ ਰਹੇ ਹੋ ਤੁਸੀਂ, ਇਹ ਵਿੰਡੋਆਂ ਦਾ ਕਾਫੀ ਜ਼ਿਆਦਾ ਫਾਇਦਾ ਹੈ, ਜੋ ਕਿ ਚਾਨਣ ਪੈ ਰਿਹਾ ਕੋਠੀ ਦੇ ਵਿੱਚ ਸਾਰੀ ਦੇ ਵਿੱਚ, ਬਿਲਕੁਲ ਪੂਰੀ ਲਾਈਟ ਪੈ ਰਹੀ ਆ। ਤੇ ਉੱਪਰ ਇਹ ਵਾਸ਼ਰੂਮ ਜੋ ਕਿ ਕਾਮਨ ਵਾਸ਼ਰੂਮ ਹੈਗਾ, ਨੀਚੇ ਵੀ, ਫਸਟ ਫਲੋਰ ਦੇ ਉੱਪਰ ਵੀ, ਨੀਚੇ ਵੀ, ਦੋਨੋਂ ਫਲੋਰ ਦੇ ਉੱਪਰ ਇੱਕ ਕਾਮਨ ਵਾਸ਼ਰੂਮ ਬਣਾਇਆ ਗਿਆ, ਜੋ ਕਿ ਬੈੱਡਰੂਮ ਦੇ ਨਾਲ ਅਟੈਚ ਨਹੀਂ ਕੀਤਾ ਗਿਆ। ਸੋ ਇੱਕ ਵਾਲ ਦੇ ਉੱਪਰ ਇੱਕ ਸੈਪਰੇਟ ਕਲਰ ਦੀ ਟਾਈਲ ਲਗਾਈ ਗਈ ਆ ਤੇ ਇਸ ਦੇ ਉੱਪਰ ਵੀ ਅਲੱਗ ਕਲਰ ਦੀ ਹੈ। ਸੋ ਬਹੁਤ ਵਧੀਆ ਕੰਬੀਨੇਸ਼ਨ ਕੀਤਾ ਹੋਇਆ ਟਾਈਲ ਵਗੈਰਾ ਦੇ ਕਲਰ ਦਾ ਤੇ ਡਿਜ਼ਾਈਨਿੰਗ ਦਾ, ਬਹੁਤ ਸੋਹਣਾ ਧਿਆਨ ਰੱਖ ਕੇ ਕੰਮ ਕੀਤਾ।
ਸੋ ਇਹ ਆਊਟਡੋਰ ਆ ਗਏ ਜੋ ਆਪਾਂ ਬੈਕ ਸਾਈਡ ਤੇ ਓਪਨ ਏਰੀਆ ਇਹ। ਆਪਾਂ ਕੁਰਸੀ ਵਗੈਰਾ, ਮੰਜਿਆ ਵਗੈਰਾ ਡਾਹ ਕੇ ਬੈਠਣਾ ਇੱਥੇ ਈਵਨਿੰਗ ਟਾਈਮ, ਕੋਈ ਠੰਡੇ ਮੌਸਮ ਦੇ ਵਿੱਚ ਉਹ ਆਪਾਂ ਬੈਠ ਸਕਦੇ ਹਾਂ, ਕਾਫੀ ਇੰਜੋਏ ਕਰ ਸਕਦੇ ਹੁੰਦੇ ਹਾਂ। ਇਹ ਓਪਨ ਜਗ੍ਹਾ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਦੋਸਤੋ। ਸੋ ਉੱਪਰ ਆ ਚੁੱਕੇ ਹਾਂ ਆਪਾਂ। ਉੱਪਰ ਸਿਰਫ ਟੈਂਕੀ ਦੀ ਜਗ੍ਹਾ ਬਣਾਈ ਹੋਈ ਹੈਗੀ, ਜੋ ਕਿ ਤਾਂ ਕਿ ਟੈਂਕੀ ਵਗੈਰਾ ਮੀਂਹ ਕਣੀ 'ਚ ਜਾਂ ਧੁੱਪ 'ਚ ਖਰਾਬ ਨਾ ਹੋਵੇ, ਅੰਦਰ ਰਹੇ। ਉਹਦੇ ਵਾਸਤੇ ਸਿਰਫ ਇਹ ਇੱਕ ਐਲੀਵੇਸ਼ਨ ਦਾ ਧਿਆਨ ਰੱਖਿਆ ਗਿਆ, ਜੋ ਕਿ ਐਲੀਵੇਸ਼ਨ ਦੇ ਰਹੀ ਹੈ ਇਹ, ਤੇ ਬਾਕੀ ਪਾਣੀ ਦੀ ਸਟੋਰੇਜ ਵਾਸਤੇ ਟੈਂਕੀ ਬਣਾਈ ਗਈ ਹੈ। ਸੋ ਬਾਕੀ ਕਿਵੇਂ ਲੱਗਿਆ ਇਹ ਪਲਾਨ ਕੋਠੀ ਦਾ, ਕਮੈਂਟ ਵਿੱਚ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਹਰ ਰੋਜ਼ ਆਪਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਕੋਠੀਆਂ ਡਿਜ਼ਾਈਨ ਲੈ ਕੇ ਆਉਣੇ ਦੋਸਤੋ, Punjab Pb31 channel ਤੇ ਪਾਉਂਦੇ ਰਹਿੰਦੇ ਆ। ਸੋ Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।